ਮਨ ਵਿੱਚ ਵੀ ਮੂਲ ਮੰਤਰ ਕਰਦੇ ਆ ਇੱਛਾ ਹੁੰਦੀ ਕਿ ਯਾਰ ਇਹ ਕੰਮ ਹੋਏਗਾ ਕਿ ਨਹੀਂ ਹੋਏਗਾ ਵਾਹਿਗੁਰੂ ਮੰਤਰ ਪੜਦੇ ਆ ਇਹ ਕਹਿੰਦੇ ਕਿ ਆ ਪਤਾ ਨਹੀਂ ਇਹ ਕੰਮ ਹੋਣਾ ਕਿ ਨਹੀਂ ਹੋਣਾ ਕਿਸੇ ਨਾ ਕਿਸੇ ਮਨ ਵਿੱਚ ਕੋਨੇ ਵਿੱਚ ਇਹ ਆਵਾਜ਼ ਨਿਕਲਦੀ ਰਹਿੰਦੀ ਬਾਣੀ ਪੜਦੇ ਆ ਕਹਿੰਦੇ ਯਾਰ ਪਤਾ ਨਹੀਂ ਇੰਨਾ ਵੱਡਾ ਕਾਰਜ ਹੈ ਬਾਣੀ ਪੜਨ ਨਾਲ ਸਰ ਹੋਏਗਾ ਕਿ ਨਹੀਂ ਸਾਡੇ ਕੋਲ ਵੀ ਆਉਂਦੇ ਨਾਲ ਬਹੁਤ ਸੰਗਤਾਂ ਮਿਲਣ ਆਉਂਦੀਆਂ ਰਾਤ ਨੂੰ ਕਹਿੰਦੇ ਬਾਬਾ ਜੀ ਘਰ ਵੀ ਸ਼ਾਂਤੀ ਨਹੀਂ ਰਹਿੰਦੀ ਮੈਂ ਕਹਿੰਦਾ ਹਰ ਬਾਣੀ ਪੜਿਆ ਕਰੋ ਨਹੀਂ ਬਾਬਾ ਜੀ ਤੁਸੀਂ ਅਰਦਾਸ ਕਰ ਦਿਓ ਕਈ ਆਂਦੇ ਜੀ ਹੁਣ ਤੇ ਬਹੁਤ ਸੰਗਤ ਬਾਹਰ ਜਾਣ ਦੀ ਤਿਆਰੀ ਕੀਤੀ ਰਹਿਣਾ ਕੋਈ ਨਹੀਂ ਚਾਹੁੰਦਾ ਪੰਜਾਬ ਵਿੱਚ ਉਹ ਕਹਿੰਦੇ ਬਾਬਾ ਜੀ ਬਾਹ ਦਾ ਵੀਜ਼ਾ ਲੱਗ ਜਾਵੇ ਮੈਂ ਕਹ ਰ ਇਹਨੇ ਵੀ ਨਹੀਂ ਮੂਲ ਮੰਤਰ ਦੀ ਮਹਲਾ ਫੇਰਿਆ ਕਰੋ ਉਹ ਕਹਿੰਦੇ ਨਹੀਂ ਬਾਬਾ ਜੀ ਤੁਸੀਂ ਅਰਦਾਸ ਕਰ ਦਿਓ ਇੱਕ ਜਾਣਾ ਮੈਨੂੰ ਕਹਿਣ ਲੱਗਾ ਬਾਬਾ ਜੀ ਕੋਈ ਤਵੀਤ ਨਹੀਂ ਦੇ ਦਿੰਦੇ ਤੁਸੀਂ ਮੈਂ ਕਿਹਾ ਤੇਰਾ ਬੇੜਾ ਤਰ ਜਾਵੇਂਗਾ ਛਾਟੋ ਕਹਿੰਦੇ ਕੋਈ ਤਵੀਤ ਹੈ ਤੇ ਦੇ ਦਿਓ ਕਹਿੰਦੇ ਮੈਂ ਨਾਲ ਰੱਖੂਗਾ ਤੇ ਜਾਜ ਬੈਗ ਚ ਚਲਾ ਜਾਵਾਂਗਾ ਅੱਜ ਅਸੀਂ ਖਾਲਸਾ ਜੀ ਇੱਥੇ ਖਲੋ ਕੇ ਆਕੇ ਸਾਨੂੰ ਨਹੀਂ ਵਿਸ਼ਵਾਸ ਹੁਣ ਨਾਸਿਕਤਾ ਹੀ ਹੋ ਗਈ ਨਾ ਇੱਕ ਤਰ੍ਹਾਂ ਦੀ ਕਈਆਂ ਦੀ ਨਾਸਿਕਤਾ ਬਹੁਤ ਵੱਡੀ ਝੋਟ ਮਾਰ ਰਹੀ ਹੈ ਅੱਜ ਕੱਲ ਪੰਥ ਵਿੱਚ ਇੱਕ ਬੀਬੀ ਆਈ ਸੀ ਕਾਲਜ ਵਿੱਚ ਪੜਦੀ ਸੀ ਉਹ ਕਹਿਣ ਲੱਗੀ ਬਾਬਾ ਜੀ ਮੈਂ ਅੰਮ੍ਰਿਤ ਛਕਣਾ ਮੈਂ ਕਿਹਾ ਤੋ ਰੋਕਿਆ ਕਿਸਨੇ ਮੈਂ ਕਹਾਂ ਜੇ ਚੰਗੀਆਂ ਗੱਲਾਂ ਨੂੰ ਨਹੀਂ ਪੁੱਛਣਾ ਨਹੀਂ ਚਾਹੀਦਾ ਜੇ ਸਤਿਗੁਰਾਂ ਨੂੰ ਪੁੱਛਿਆ ਨਾ ਚੰਗੀ ਗੱਲ ਵਾਸਤੇ ਮਹਾਰਾਜ ਕਹਿੰਦੇ ਨਹਿ ਬਲੰਭ ਧਰਮੰ ਦੇਰੀ ਨਹੀਂ ਕਰਨੀ ਧਰਮਾਸਤੇ ਮਨ ਬੜਾ ਬੇਈਮਾਨ ਹੈ ਉਸੇ ਲਈ ਬਦਲ ਜਾਂਦਾ ਮੈਂ ਕਿਹਾ ਤੋ ਅੰਮ੍ਰਿਤ ਛਕ ਲੈ ਤੇ ਉਹਨੇ ਕਿਹਾ ਨਹੀਂ ਬਾਬਾ ਜੀ ਮੇਰਾ ਪਰਿਵਾਰ ਵੀ ਇੱਥੇ ਆਇਆ ਹੋਇਆ ਤੇ ਪਰਿਵਾਰ ਨੇ ਕਿਹਾ ਤੂੰ ਅਮਰਤ ਨਹੀਂ ਛਕਣਾ ਮੈਂ ਕਿਹਾ ਤੂੰ ਪਰਿਵਾਰ ਨੂੰ ਕੀ ਵੇਖਦੀ ਤੂੰ ਆਪਣਾ ਲੋਕ ਪਰਲੋਕ ਸਵਾਰ ਤੂੰ ਆਪਣਾ ਨਾਮ ਜਪ ਤੂੰ ਆਪਣੀ ਬੰਦਗੀ ਕਰ ਉਹਨਾਂ ਨੂੰ ਥੋੜੀ ਹਲਾਸ਼ੇਰੀ ਹੋਈ ਫਿਰ ਦੂਜੇ ਦਿਨ ਹੋਰ ਆ ਗਈ ਆ ਕੇ ਤੇ ਰੋਣ ਲੱਗ ਪਈ ਕਹਿਣ ਕਿ ਬਾਬਾ ਜੀ ਕਹਣ ਲੱਗੇ ਘਰ ਵਾਲੇ ਨੇ ਕਹਿ ਦਿੱਤਾ ਜੇ ਅਮਰਤ ਛਕਿਆ ਤੂੰ ਤੇਨੂੰ ਘਰ ਵਿੱਚ ਹੀ ਨਹੀਂ ਪੈ ਰੱਖਣ ਦੇਣਾ ਸੀ ਤੂੰ ਸਾਡੇ ਲਈ ਮਰ ਗਿਆ ਸੀ ਤੇ ਲੈ ਰੀ ਮਰ ਗਈ ਉਹ ਵਿਚਾਰੀ 705 ਵਿੱਚ ਪੈ ਗਈ ਸੋ ਖਾਲਸਾ ਜੀ ਅੱਜ ਆਪਾਂ ਇਥੋਂ ਤੱਕ ਵੀ ਆ ਗਏ ਕਿਉਂਕਿ ਝੂੜ ਦਾ ਪਸਾਰਾ ਹੈ ਖਾਲਸਾ ਜੀਓ ਝੂੜਤਾ ਹੀ ਬੋਲ ਵਾਲਾ ਹੈ ਇਸ ਦੇ ਵਿੱਚ ਸੱਚ ਦੇ ਮਾਰਗ ਤੇ ਚੱਲਣਾ ਬੜਾ ਔਖਾ ਹੈ ਖਾਲਸਾ ਜੀਓ ਬੜਾ ਮੁਸ਼ਕਿਲ ਹੈ ਬੜਾ ਔਖਾ ਹੈ ਤੇ ਬੜਾ ਹੀ ਮਹਿੰਗਾ ਸੌਦਾ ਹੈਗਾ ਜਿਹੜੇ-ਜਿਹੜੇ ਵੀ ਇਸ ਮਾਰਗ ਤੇ ਚੱਲੇ ਸਾਰਿਆਂ ਤੋਂ ਪਹਿਲੇ ਪਰਿਵਾਰ ਨੇ ਉਹਨਾਂ ਦੀ ਰੁਕਾਵਟ ਪੈਦਾ ਕੀਤੀ ਤਨ ਸ਼੍ਰੀ ਗੁਰਗਨ ਸਾਹਿਬ ਜੀ ਇਸ ਗੱਲ ਦੀ ਗਵਾਹੀ ਦਿੰਦੇ ਹਮਰੇ ਗੁਲਕੌਨੇ ਆਰਾਮ ਕਹਿਓ